ਹਾਂਜੀ, ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ ਤੁਸੀਂ ਸਾਰੇ? ਮੇਰਾ ਨਾਮ ਹੈ Gurmit Singh ਵਾ, ਪਿੰਡ ਆਪਣਾ ਧਧਾਣਾ ਹੈ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਅੱਜ ਤਰੀਕ ਹੋਈ ਆ 19 ਅਕਤੂਬਰ ਤੇ ਆਪਾਂ ਖੇਤ ਆਏ ਹੋਏ ਨੇ ਆ। 9:45 ਡਏ ਆ ਵੱਜ ਸਵੇਰ ਦੇ। ਤੇ ਆਹ ਤੁਸੀਂ ਦੇਖ ਰਹੇ ਆਪਾਂ ਆਹ ਬਾਪਤੀ ਵੱਢੀ PB 1692। ਤੇ ਆ ਵੇਖ ਲਓ ਮੁੱਢ ਤੋਂ ਵੱਢੀ ਨੀਵੀਂ ਨੀਵੀਂ, ਤੇ ਹੁਣ ਆਪਾਂ ਵੇਖ ਲਾ ਦੰਦੇ ਨਾਲ ਆਪਾਂ ਖਿਲਾਰ ਲੈਂਦੇ ਆ। ਖਿਲਾਰ ਤੇ ਉੱਤੇ ਆਪਾਂ ਰੋਟਾਵੇਟਰ ਮਾਰ ਦੇਣਾ ਵਾ। ਮੁੜ ਕੇ ਰੋਟਾਵੇਟਰ ਮਾਰਤਾ, ਮੁੜ ਕੇ ਆਪਾਂ ਇਹਨੂੰ ਰੌਣੀ ਕਰ ਦੇਣੀ ਆ, ਪਾਣੀ ਲਾ ਦੇਣਾ ਮੁੜ ਕੇ। ਤੇ ਜੇ ਵੱਤਰ ਆਊਗੀ ਨਾ, ਹੁਣ ਮੇਰੇ ਹਿਸਾਬ ਨਾਲ 15-20 ਦਿਨਾਂ ਵੱਤਰ ਆ ਹੀ ਜਾਊਗੀ, 10 ਨੰਬਰ ਤੱਕ, ਜੇ ਆਪਾਂ ਇਹਨੂੰ ਪਾਣੀ ਲਾਤਾ। ਤੇ ਮੁੜ ਕੇ ਆਪਾਂ ਤੇ ਕਣਕ ਬੀਜ ਦੇਣੀ ਆ। ਜੇ ਵੱਤਰ ਆਈ ਫੇਰ ਆਪਾਂ ਤਾਂ ਰੋਟਾਵੇਟਰ ਮਾਰ ਦੇਣਾ, ਜਾਂ ਤਵੀਆਂ ਮਾਰਨ ਜਾਂ ਰੋਟਾਵੇਟਰ। ਤੇ ਮੁੜ ਕੇ ਹੱਲਾਂ ਹੀ ਦੋ ਪਾਏ। ਹਾਂਜੀ ਦੋਸਤੋ, ਤੁਸੀਂ ਦੇਖ ਹੀ ਸਕਦੇ ਹੋ, ਆਹ ਆਪਣਾ ਬਾਪਤੀ PB 1692, ਤੇ ਆਪਾਂ 2 ਦਿਨ ਹੋਏ ਆਪਾਂ ਵੱਢੀ ਸੀ। ਤੇ ਹੁਣ ਆਪਾਂ ਰੋਟਾਵੇਟਰ ਆਪਾਂ ਦਬਾ ਦੇਣਾ ਵਿੱਚੇ ਹੀ। ਦੇਖ ਹੀ ਸਕਦੇ ਹੋ। ਇਹ ਰਾਹ ਰਹੇ ਆ। ਪਿਆ ਹੀ ਵੇਖ ਲਾ ਕਿੰਨਾ। ਮੁੜ ਕੇ ਆਪਾਂ ਰੌਣੀ ਕਰ ਦੇਣੀ ਆ, ਪਾਣੀ ਲਾ ਦੇਣਾ ਮੁੜ ਕੇ। ਤੇ ਦੂਜਾ ਗੇਅਰ ਵਾ, ਤੇ ਦੇਖ ਹੀ ਸਕਦੇ ਹੋ ਨਾ ਲੋ ਤੇ ਸਾਨ ਗੇਅਰ ਆ, ਝੋਟਾ ਗੇਅਰ ਆਂਦੇ। ਠੀਕ ਆ।